ਤੇ ਗੁਰੂ ਸਾਹਿਬ ਦੀ ਕਿਰਪਾ ਨਾਲ 2013 ਤੋਂ ਆਰੰਭਤਾ ਕੀਤੀ ਸੀ, ਕਿਉਂਕਿ ਛੋਟੇ ਹੁੰਦੇ ਵੀ ਆਪਾਂ ਗੁਰੂ ਦੇ ਨਾਲ ਹੀ ਜੁੜੇ ਹੋਏ ਹਾਂ। ਤੇ ਮਨ 'ਚ ਚਾਅ ਸੀ ਵੀ ਕੁਝ ਨਾ ਕੁਝ ਭੁਝੰਗੀਆਂ ਵਾਸਤੇ, ਚਾਹੇ ਜਿਹੜੇ ਹੈਗੇ ਆ ਲੋਕ, ਪੰਜਾਬ ਦੇ ਲੋਕ ਜਿਹੜੇ ਥੱਲੇ ਨੱਪੇ ਹੋਏ ਆ, ਜਿਨ੍ਹਾਂ ਦੀ ਕੋਈ ਵੀ ਸਾਰ ਨਹੀਂ ਲੈਂਦਾ, ਸਰਕਾਰਾਂ ਵੀ ਸਾਰ ਨਹੀਂ ਲੈਂਦੀਆਂ, ਉਸ ਨੂੰ ਆਪਾਂ ਕੁਝ ਨਾ ਕੁਝ ਹਿੱਸਾ ਪਾ ਸਕੀਏ। ਸੋ ਮੈਂ ਥੋੜ੍ਹਾ ਜਿਹਾ ਪਹਿਲਾਂ ਇੰਗਲੈਂਡ ਦੇ ਵਿੱਚ ਗਿਆ ਸੀ। ਮੈਂ 2012 ਦਸੰਬਰ ਦੇ ਵਿੱਚ ਮੈਂ ਇੱਥੇ ਆਇਆ ਬੈਕ। ਸੋ ਮੇਰੇ ਨਾਲ ਸਿੰਘ ਵੀ ਜੁੜੇ ਸੀ, ਬਾਹਰ ਵੀ ਆਪਾਂ ਸੇਵਾਵਾਂ ਕਰਦੇ ਰਹੇ, ਇੱਥੇ ਵੀ ਸੇਵਾਵਾਂ ਕਰਦੇ ਰਹੇ। ਜਦੋਂ ਆਰੰਭਤਾ ਕੀਤੀ, ਸੋ ਸਿੰਘਾਂ ਨੇ ਦਸਵੰਧ ਭੇਜਣਾ ਸ਼ੁਰੂ ਕੀਤਾ। ਇੱਥੋਂ ਵੀ ਸਿੰਘ ਸਹਿਯੋਗ ਕਰਦੇ ਆ ਤੇ ਵਿਦੇਸ਼ਾਂ ਤੋਂ ਵੀ ਸਿੰਘ ਸਹਿਯੋਗ ਕਰਦੇ ਆ, ਤਾਂ ਜੋ ਇਹ ਜਿਹੜੀਆਂ ਸੇਵਾਵਾਂ ਚੱਲ ਰਹੀਆਂ।
ਤੇ ਬਾਬਾ ਜੀ, ਅੱਜ ਜਿਹੜਾ ਏਡੀ ਵੱਡੀ ਇਮਾਰਤ ਤਿਆਰ ਕਰਕੇ ਅੱਜ ਕਿੰਨੇ ਕੁ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਬੇਸਹਾਰਾ ਲੋਕਾਂ ਨੂੰ ਤੁਸੀਂ ਮਤਲਬ ਕਿ ਇੱਥੇ ਦੇ ਰਹੇ ਜੇ ਉਹਨਾਂ ਦਾ ਸਾਥ?
ਇੱਥੇ ਜਿਹੜੇ ਆ 150 ਤੋਂ 200 ਪਰਿਵਾਰ ਦੇ ਲਾਗੇ ਜਿਹੜੇ ਆਪਣੇ ਰਾਸ਼ਨ ਦੇ ਪਰਿਵਾਰ ਹੀ ਆ, ਜਿਨ੍ਹਾਂ ਦਾ ਸਹਾਰਾ ਕੋਈ ਨਹੀਂ, ਉਹਨਾਂ ਨੂੰ ਆਪਾਂ ਰਾਸ਼ਨ ਦਿੰਦੇ ਆ, ਜਿਨ੍ਹਾਂ ਦਾ ਕਮਾਈ ਦਾ ਸਾਧਨ ਕੋਈ ਨਹੀਂ, ਚਾਹੇ ਪਤੀ ਚੜ੍ਹਾਈ ਕਰ ਗਿਆ, ਚਾਹੇ ਹੈਂਡੀਕੈਪ ਆ ਦੋਵੇਂ ਜੀ, ਇਹੋ ਜਿਹੇ ਪਰਿਵਾਰਾਂ ਨੂੰ। ਸੋ ਇਸ ਜਿਹੜੀ ਇਮਾਰਤ ਬਣੀ ਹੈ, ਆਪਾਂ ਉਹਨਾਂ ਬੱਚਿਆਂ ਵਾਸਤੇ ਬਣਾਈ ਆ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ। ਸੋ ਇੱਥੇ CBSE board ਆਪਾਂ ਆਰੰਭਤਾ ਕੀਤੀ ਹੈ ਐਰਕਾਂ, ਤੇ ਆਪਣੇ ਤੋਂ 60 ਤੋਂ 70 ਜਿਹੜੇ ਬੱਚੇ ਆ ਉਹ ਆ ਚੁੱਕੇ ਆ। ਇਹੋ ਜਿਹੇ ਪਰਿਵਾਰਾਂ ਦੇ ਆਪਾਂ ਮੇਨ ਪਹਿਲ ਦਿੱਤੀ ਆ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਕਿ ਉਹ ਆਪਣੇ ਪੜ੍ਹ ਸਕਣ, ਨਾਲ ਗੁਰਮਤਿ ਵਿੱਦਿਆ, ਨਾਲ CBSE ਦੇ ਵਿੱਚ ਵਧੀਆ ਪੜ੍ਹਾਈ ਕਰ ਸਕਣ, ਪ੍ਰਚਾਰਕ ਬਣ ਸਕਣ, ਸੰਥਿਆ ਕਰਕੇ ਗ੍ਰੰਥੀ ਸਿੰਘ ਬਣ ਸਕਣ, ਕੀਰਤਨੀਏ ਬਣ ਸਕਣ। ਅਤੇ ਜੇ ਉਹਨਾਂ ਨੇ ਕੋਈ ਕੋਰਸ ਵੀ ਕਰਨਾ ਨਾਲ, ਉਹ ਪੜ੍ਹਾਈ ਤੋਂ ਇੰਨੇ ਇੰਟੈਲੀਜੈਂਟ ਹੋ ਜਾਣ ਉਹਦੇ ਵਿੱਚ ਕਿ ਉਹ ਕਿਸੇ ਵੀ ਦੁਨਿਆਵੀ ਕਾਰਜ ਦੇ ਵਿੱਚ ਮਾਰ ਨਾ ਖਾਣ।
ਬਾਬਾ ਜੀ, ਇੱਕ ਜਿਹੜੇ ਸੰਤ ਮਹਾਂਪੁਰਸ਼ੀ ਬਾਬਾ ਜੀ ਸੰਤ ਗੁਰਬਖਸ਼ ਸਿੰਘ ਜੀ, ਸਾਡੀ ਹੋਂਦ 'ਚ ਸਾਨੂੰ ਪਤਾ ਲੱਗਾ ਇਹ ਗੱਲ ਨੂੰ ਵੀ ਉਹਨਾਂ ਦਾ ਕੋਈ ਬਚਨ ਹੋਇਆ ਕਿ ਵੀ ਇਹ ਸੰਸਥਾ ਜਿਹੜੀ ਆ ਜਾਂ ਅਕੈਡਮੀ ਬਣਾਈ ਜਾਏਗੀ?
ਇਹ ਜਿਹੜੇ ਮਹਾਂਪੁਰਖ ਆ, ਸਾਡੇ ਪਿੰਡ ਦੇ ਨਹੀਂ ਗੇ, ਇਹਨਾਂ ਦਾ ਪਿੰਡ ਮੋਗੇ ਦੇ ਵਿੱਚ ਆ, ਠੀਕ ਹੈ ਜੀ। ਉੱਥੋਂ ਸਾਡੇ ਪਿੰਡ ਆਏ, ਫੌਜੀ ਸੀ। ਸਾਡੇ ਪਿੰਡ ਇਹਨਾਂ ਨੇ ਆਣ ਕੇ ਡੇਰਾ ਬਣਾਇਆ। ਇੱਥੇ ਆਣ ਕੇ ਇਹਨਾਂ ਨੇ ਤਪੱਸਿਆ ਕੀਤੀ, 25 ਤੋਂ 26 ਸਾਲ ਦੇ ਕਰੀਬ ਇੱਥੇ ਸਾਡੇ ਪਿੰਡ ਹੀ ਆਣ ਕੇ ਤਪੱਸਿਆ ਕੀਤੀ। ਉਹਨਾਂ ਨੇ ਪਿੰਡ ਨੂੰ ਵਰ ਦਿੱਤੇ ਵੀ ਇੱਥੇ ਵੱਡੇ ਕਾਲਜ ਬਣਨਗੇ, ਹੌਸਪੀਟਲ ਬਣਨਗੇ, ਸੋ ਕਾਰਜ ਜਿਹੜੇ ਆ ਸੇਵਾ ਦੇ ਹੋਣਗੇ ਬਹੁਤ। ਉਹ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਆ, ਆਪਣੇ ਸਾਰੇ ਸਿੰਘਾਂ ਤੋਂ ਸੇਵਾਵਾਂ ਲਈਆਂ ਤੇ ਸੇਵਾਵਾਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੀ ਚੱਲ ਰਹੀਆਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।